ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ। ਰਾਣਾ ਬਲਾਚੌਰੀਆ ਜਿਹੜਾ ਕਿ ਕਬੱਡੀ ਖਿਡਾਰੀ ਸੀ ਤੇ ਗੋਲੀਆਂ ਮਾਰ ਕੇ ਸ਼ਰੇਆਮ ਕਤਲ ਕਰ ਦਿੱਤਾ ਜਾਂਦਾ ਸੈਲਫੀ ਲੈਣ ਦੇ ਬਹਾਨੇ। ਤੇ ਜਿਹੜੀ ਹੁਣ ਤੱਕ ਦੀ ਅਪਡੇਟ ਆ ਰਹੀ ਆ, ਖਬਰਾਂ ਦੋ ਸੁਣਾਵਾਂਗੇ। ਜਿਹੜੇ ਮੌਕੇ ਤੇ ਮੌਜੂਦ ਸੀ ਜਸਮੀਤ ਗਮਾਹ ਆਪਾਂ ਕਹਿ ਸਕੀਏ, ਤਾਂ ਉਹਨਾਂ ਨੇ ਕੀ ਕਿਹਾ ਤੇ ਇੱਕ ਵਾਰੀ ਹੁਣ ਜਿਹੜੀ ਇਹ ਪੋਸਟ ਪਾ ਕੇ ਇਹਨਾਂ ਨੇ ਆਪਣੇ ਵੱਲੋਂ ਜ਼ਿੰਮੇਵਾਰੀ ਲੈਤੀ ਗਈ ਵੀ ਇਸ ਤੋਂ ਸਿੱਧੂ ਮੂਸੇਵਾਲੇ ਦਾ ਬਦਲਾ ਲਿਆ। ਤਾਂ ਇਹ ਹੁਣ ਪੂਰੀ ਗੱਲਬਾਤ ਕੀ ਆ, ਉਹ ਵੀ ਸਾਂਝੀ ਕਰਾਂਗੇ। ਹੁਣ ਇਹ ਆਪਣੇ ਚੈਨਲ ਤੋਂ ਅਸੀਂ ਨਹੀਂ ਪੁਸ਼ਟੀ ਕਰਦੇ, ਕਿਉਂਕਿ ਨਾ ਹੀ ਇਹ ਅਜੇ ਤੱਕ ਪੂਰੇ ਪ੍ਰੂਫ ਹੈਗਾ ਵੀ ਇਹ ਵਾਕਈ ਸਿੱਧੂ ਮੂਸੇਵਾਲੇ ਦੇ ਦਾ ਬਦਲਾ ਲਿਆ ਇਹ। ਹੁਣ ਇਹ ਪੂਰੀ ਕਹਾਣੀ ਕਿਵੇਂ ਜੁੜਦੀ ਹੈ, ਨਾਲ ਮਲਕੀਤ ਔਲਖ ਵੀ ਰਗੜੇ ਜਾਣਗੇ, ਕਿਉਂਕਿ ਮਲਕੀਤ ਔਲਖ ਤੋਂ ਪਹਿਲਾਂ ਜਿਹੜਾ ਕਲਾਕਾਰ ਆ ਮਲਕੀਤ ਔਲਖ, ਕੁਝ ਮਿੰਟ ਪਹਿਲਾਂ ਇਹ ਘਟਨਾ ਵਾਪਰਦੀ ਹੈ ਤੇ ਨਾਲ ਤਾਰਾਂ ਮਲਕੀਤ ਔਲਖ ਨਾਲ ਵੀ ਜੁੜਦੀਆਂ। ਤੇ ਹੁਣ ਪਹਿਲਾਂ ਆਪਾਂ ਵੀਡੀਓ ਸੁਣਾ ਦਈਏ, ਖਬਰਾਂ ਦੋ ਸੁਣਾਵਾਂਗੇ, ਜਿਹੜੇ ਮੌਕੇ ਤੇ ਮੌਜੂਦ ਸੀ ਉਹਨਾਂ ਦਾ ਕੀ ਕਹਿਣਾ ਤੇ ਇਸ ਖਬਰ ਬਾਰੇ ਕੀ ਕਹਿਣਾ, ਪਹਿਲਾਂ ਇਹ ਸੁਣਾ ਦਈਏ।
ਜਿਵੇਂ ਕਿ ਪਹਿਲੇ ਪੁਲਿਸ ਦੇ ਵੱਲੋਂ ਸ਼ੱਕ ਜਤਾਇਆ ਜਾ ਰਿਹਾ ਸੀ, ਇਸ ਦੇ ਵਿਚਾਲੇ ਸਭ ਤੋਂ ਪਹਿਲਾਂ ਅਸੀਂ ਜਾਣਕਾਰੀ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਸ ਦੀ ਅ, ਜ਼ਿੰਮੇਵਾਰੀ ਲਈ ਗਈ ਹੈ। ਮੂਸੇਵਾਲਾ ਦੇ ਕਾਤਲਾਂ ਦਾ ਸਾਥ ਦਿੱਤਾ ਸੀ। ਪੋਸਟ ਦੇ ਵਿੱਚ ਕਿਹਾ ਗਿਆ ਕਿ ਮੂਸੇਵਾਲੇ ਦੇ ਕਾਤਲਾਂ ਦਾ ਸਾਥ ਦਿੱਤਾ ਸੀ, ਇਸ ਕਰਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਹਾਲਾਂਕਿ ਲਿਵਿੰਗ ਇੰਡੀਆ ਨਿਊਜ਼ ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ, ਪਰ ਸੋਸ਼ਲ ਮੀਡੀਆ ਤੇ ਇਹ ਪੋਸਟ ਪਾ ਕੇ ਇਸ ਕਤਲ ਦੀ ਵਾਰਦਾਤ ਦੀ ਸਿੱਧੇ ਤੌਰ ਤੇ ਅ, ਬੰਬੀਹਾ ਗੈਂਗ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ। ਉਸ ਦੇ ਵਿੱਚ ਵਜ੍ਹਾ ਵੀ ਦੱਸੀ ਗਈ ਹੈ। ਵਜ੍ਹਾ ਇਹ ਦੱਸੀ ਹੈ ਕਿ ਮੂਸੇਵਾਲਾ ਦੇ ਕਾਤਲਾਂ ਦਾ ਸਾਥ ਦਿੱਤਾ ਗਿਆ ਸੀਗਾ ਰਾਣਾ ਬਲਾਚੌਰੀਆ ਦੇ ਵੱਲੋਂ, ਜੋ ਕਿ ਇਸ ਪੋਸਟ ਵਿੱਚ ਅ, ਜ਼ਿਕਰ ਕੀਤਾ ਗਿਆ, ਤੇ ਇਸ ਕਰਕੇ ਸ਼ਰੇਆਮ ਚੱਲਦੇ ਮੈਚ ਦੇ ਦੌਰਾਨ ਰਾਣਾ ਬਲਾਚੌਰੀਆ ਦਾ ਕਤਲ ਕਰ ਦਿੱਤਾ ਜਾਂਦਾ ਹੈ। ਪੂਰੀ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਬੰਬੀਹਾ ਗੈਂਗ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ। ਅ, ਜਿਵੇਂ ਕਿ ਮੋਹਾਲੀ ਦੇ ਐਸਐਸਪੀ ਜਾਣਕਾਰੀ ਦੇ ਰਹੇ ਸਨ, ਉਹਨਾਂ ਦੇ ਵੱਲੋਂ ਇਹ ਸ਼ੱਕ ਜਤਾਇਆ ਗਿਆ ਸੀਗਾ ਕਿ ਬੰਬੀਹਾ ਗੈਂਗ ਦੇ ਬਦਮਾਸ਼ਾਂ ਦੇ ਵੱਲੋਂ ਹੋ ਸਕਦਾ ਹੈ ਕਿ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਅ, ਤਾਂ ਥੋੜੇ ਸਮੇਂ ਬਾਅਦ ਹੀ, ਇਸ ਵਾਰਦਾਤ ਦੇ ਥੋੜੇ ਸਮੇਂ ਬਾਅਦ ਹੀ ਸੋਸ਼ਲ ਮੀਡੀਆ ਤੇ ਬਕਾਇਦਾ ਪੋਸਟ ਪਾਈ ਗਈ ਹੈ ਤੇ ਬੰਬੀਹਾ ਗੈਂਗ ਦੇ ਵੱਲੋਂ ਇਸ ਕਤਲ ਦੀ ਅ, ਜ਼ਿੰਮੇਵਾਰੀ ਲੈ ਲਈ ਗਈ ਹੈ। ਮੂਸੇਵਾਲਾ ਦੇ ਕਾਤਲਾਂ ਦਾ ਸਾਥ ਦਿੱਤਾ ਗਿਆ ਸੀ ਰਾਣਾ ਬਲਾਚੌਰੀਆ ਦੇ ਵੱਲੋਂ, ਜੋ ਕਿ ਇਸ ਪੋਸਟ ਦੇ ਵਿੱਚ ਬੰਬੀਹਾ ਗੈਂਗ ਦੇ ਵੱਲੋਂ ਜ਼ਿਕਰ ਕੀਤਾ ਗਿਆ ਤੇ ਇਸ
ਹਾਂਜੀ, ਇਹ ਬਈ ਪੋਸਟ ਪਾ ਕੇ ਬੰਬੀਹਾ ਗਰੁੱਪ ਦੇ ਜਿਹੜੇ ਕਿ ਇਹ ਹੁਣ ਗੈਂਗਸਟਰ ਆ, ਜਿਹੜੇ ਕਿ ਇਹਨਾਂ ਬੰਨੀਓ ਪੋਸਟ ਪਾ ਕੇ ਕਿਹਾ ਜਾਂਦਾ ਜ਼ਿੰਮੇਵਾਰੀ ਲੈਤੀ ਜਾਂਦੀ ਵੀ ਇਹਨਾਂ ਨੇ ਸਿੱਧੂ ਮੂਸੇਵਾਲੇ ਦੇ ਕਾਤਲਾਂ ਦਾ ਸਾਥ ਦਿੱਤਾ ਸੀ, ਇਸ ਕਰਕੇ ਰਾਣਾ ਬਲਾਚੌਰੀਆ ਨੂੰ ਸ਼ਰੇਆਮ ਗੋਲੀਆਂ ਉਹਦੇ ਤੇ ਚਲਾ ਦਿੱਤੀਆਂ ਜਾਂਦੀਆਂ। ਤੇ ਹੁਣ ਜਿਹੜੇ ਜਸਮੀਤ ਗਮਾਹ ਗਏ, ਆਪਾਂ ਉਹ ਵੀ ਸੁਣਾਵਾਂਗੇ। ਤਾਂ ਜਿਹੜੀ ਕਿ ਇਹ ਤਾਂ ਬਈ ਸੀ ਆਪਣੇ ਸਰਕਾਰੀ ਚੈਨਲ ਤੋਂ ਪੋਸਟ ਪਾ ਕੇ ਜ਼ਿੰਮੇਵਾਰੀ ਲੈਤੀ ਜਾਂਦੀ ਹੈ ਗੈਂਗਸਟਰਾਂ ਵੱਲੋਂ ਵੀ ਇਹਨੇ ਸਿੱਧੂ ਮੂਸੇਵਾਲਾ ਮਰਵਾਇਆ ਸੀ, ਇਸ ਕਰਕੇ ਅਸੀਂ ਬਦਲਾ ਲਿਆ ਸਿੱਧੂ ਮੂਸੇਵਾਲੇ ਦਾ। ਹੁਣ ਇਹ ਆਪਣੇ ਚੈਨਲ ਤੋਂ ਬਈ ਮੈਂ ਨਹੀਂ ਕਹਿ ਰਿਹਾ, ਇਹ ਜਿਹੜੀ ਕਿ ਹੁਣ ਸਰਕਾਰੀ ਚੈਨਲ ਆ ਇਹਨਾਂ ਵੱਲੋਂ ਆ ਰਹੀ ਹੈ ਵੀ ਪੁਸ਼ਟੀ ਨਹੀਂ ਕਰਦਾ ਚੈਨਲ, ਲੇਕਿਨ ਇਹ ਕਹਿ ਰਹੇ ਆ ਵੀ ਅਸੀਂ ਸਿੱਧੂ ਮੂਸੇਵਾਲੇ ਦਾ ਬਦਲਾ ਲਿਆ। ਤਾਂ ਹੁਣ ਇਹਦੇ ਵਿੱਚ ਆਪਾਂ ਕਹਿ ਸਕਦੇ ਆ ਵੀ ਜਿਵੇਂ ਬਈ ਫੋਟੋ ਖਿਚਾਉਣ ਆਉਂਦੇ ਆ ਲੱਖਾਂ ਹੀ ਫੈਨ ਹੁੰਦੇ ਹੈਗੇ, ਜਿਵੇਂ ਆਪਾਂ ਕਹਿ ਦਈਏ ਜਦੋਂ ਕੋਈ ਵਾਇਰਲ ਹੋ ਜਾਂਦਾ, ਜੇ ਕੋਈ ਕਲਾਕਾਰ ਦੀ ਗੱਲ ਕਰੀਏ, ਨਾਲ ਮਲਕੀਤ ਔਲਖ ਦੇ ਨਾਲ ਵੀ ਜੁੜਦਾ ਇਹ ਮਾਮਲਾ ਵੀ ਮਲਕੀਤ ਔਲਖ ਤੋਂ ਪਹਿਲਾਂ ਦਸ ਵੀਹ ਮਿੰਟ ਇਹ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਜੋ ਰਾਣਾ ਬੱਲਾਚੌਰੀਆ ਤੇ। ਜਿਹੜੇ ਮੌਕੇ ਤੇ ਮੌਜੂਦ ਸੀ ਇਹਨਾਂ ਦਾ ਕੀ ਕਹਿਣਾ, ਇਹ ਵੀ ਆਪਾਂ ਸੁਣਾਉਣੇ ਆ ਤੁਹਾਨੂੰ।
ਮੁੰਡੇ ਤੇ ਉਹ ਇੱਕ ਨੇ ਪਿੱਛੋਂ ਦੀ ਆ ਕੇ ਕਾਲਾ ਕੱਪੜਾ ਪਾ ਲਿਆ ਉਹਦੇ ਮੂੰਹ 'ਚ, ਮੂੰਹ ਤੇ। ਸਾਨੂੰ ਲੱਗਿਆ ਵੀ ਜ਼ੋਰ ਯਾਰ ਦੋਸਤ ਹੋਊਗਾ। ਉਹ ਦੂਜੇ ਨੇ ਮੂਹਰੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਗੋਲੀਆਂ ਸਟਾਉਂਦੀ ਬਹਿ ਗਏ। ਉਧਰੋਂ ਫੇਰ ਉਹਨੇ ਦੋ ਤਿੰਨ ਫਾਇਰ ਕਰਤੇ, ਇੱਧਰ ਨੂੰ ਆ ਗਏ ਭੈਣ। ਅਸੀਂ ਤਾਂ ਆਉਂਦੀ ਆ ਟਰਾਲੀ ਦੇ ਪਿੱਛੇ ਬਹਿ ਗਏ ਜਾ ਕੇ। ਉਹ ਹਲੇ ਉਰੇ ਸੀ ਸਾਡਾ ਦਸ ਮੀਟਰ ਤੇ। ਤਾਂ ਇੰਨੀ ਜਗ੍ਹਾ 'ਚ ਖੂਨੇ ਖੂਨਾ ਸਾਰਾ ਖਿੰਡਿਆ ਪਿਆ ਸੀ, ਚੱਕ ਕੇ ਗੱਡੀ 'ਚ ਬਿਠਾ ਕੇ ਆਇਆ ਹੁਣ ਬਾਅਦ ਚੋਂ। ਉਹਨਾਂ ਨੇ ਮੂੰਹ ਤੇ ਕੱਪੜਾ ਤਾਂ ਹੀ ਪਾਇਆ ਵੀ ਕਿਤੇ ਆਪਦਾ ਵੀ ਨਾ ਕੱਢ ਲਏ। ਉਹਦੇ ਹੀ ਪਿਸਟਲ ਦੀ ਐਨ ਪਟਾ ਪਾਇਆ ਹੋਇਆ, ਗੋਲੀ ਉੱਪਰ ਦੀ ਕਾਲੇ ਰੰਗ ਦਾ ਕੋਟ ਸੀ।
ਬਾਈ ਜੀ, ਬਾਈ ਜੀ, ਲਾਸ਼ ਤੁਸੀਂ ਲੈ ਕੇ ਗਏ ਸੀ?
ਉਰੇ ਆ ਗਈਆਂ। ਅਸੀਂ ਤਾਂ ਜੀ ਉਹਦੇ ਪਿੱਛੇ ਤੁਰੇ ਆ ਰਹੇ ਤੇ ਬਾਈ ਦੇ ਜੀ। ਉਹ ਉਰੋਂ ਨਿਕਲਿਆ ਮੁੰਡਾ, ਸਾਡੀ ਚੱਲ ਜਾਣ ਪਛਾਣ ਤੀ ਵੀ ਕੀ ਹਾਲ ਆ ਬਾਈ, ਕਹਿੰਦਾ ਠੀਕ ਆ ਜੀ। ਉਰੋਂ ਗਿਆ ਦੋ ਮੁੰਡੇ ਤੇ ਉਹ ਇੱਕ ਨੇ ਪਿੱਛੋਂ ਦੀ ਆ ਕੇ ਕਾਲਾ ਕੱਪੜਾ ਪਾ ਲਿਆ ਉਹਦੇ ਮੂੰਹ 'ਚ, ਮੂੰਹ ਤੇ। ਸਾਨੂੰ ਲੱਗਿਆ ਵੀ ਜ਼ੋਰ ਯਾਰ ਦੋਸਤ ਹੋਊਗਾ। ਉਹ ਦੂਜੇ ਨੇ ਮੂਹਰੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਗੋਲੀਆਂ ਸਟਾਉਂਦੀ ਬਹਿ ਗਏ। ਜਦੋਂ ਉਹਨਾਂ ਨੇ ਸ਼ੀਸ਼ਾ ਫਾਇਰ ਕਰੇ, ਭੱਜਣ ਲੱਗੇ, ਉੱਥੇ ਮੋਟਰਸਾਈਕਲ ਇੱਕ ਸਟਾਰਟ ਖੜਾ ਸੀ ਸਿਲੰਡਰ ਕਾਲਾ। ਅਸੀਂ ਕਿਹਾ ਵੀ ਉਹ ਉਹ ਤੇ ਬੈਠ ਰਹੇ ਨੇ ਜਾ ਕੇ। ਉਧਰੋਂ ਫੇਰ ਉਹਨੇ ਦੋ ਤਿੰਨ ਫਾਇਰ ਕਰਤੇ, ਇੱਧਰ ਨੂੰ ਆ ਗਏ ਭੈਣ ਚੋ ਉਹ। ਅਸੀਂ ਤਾਂ ਆਉਂਦੀ ਆ ਟਰਾਲੀ ਦੇ ਪਿੱਛੇ ਬਹਿ ਗਏ ਜਾ ਕੇ। ਉਹ ਹਲੇ ਉਰੇ ਸੀ ਸਾਡਾ ਦਸ ਮੀਟਰ ਤੇ। ਉਰੋਂ ਨਿਕਲਿਆ ਬਾ, ਇੰਨੀ ਕੁ ਗੱਲ ਹੋਈ। ਉਦੋਂ ਬਾਅਦ ਬਸ ਇਹਨੂੰ ਚੱਕਣ ਲੱਗ ਗਏ। ਜਦੋਂ ਉਹਨਾਂ ਨੂੰ ਕਿਹਾ ਵੀ ਉਹ ਤੇ ਉਹ ਤੇ ਉਹਨਾਂ ਨੇ ਹੋਰ ਦੋ ਤਿੰਨ ਫਾਇਰ ਇੱਧਰ ਨੂੰ ਸੁੱਟਤੇ ਵੀ ਡਰ ਜਾਣਗੇ ਬੰਦੇ।
ਮਤਲਬ ਰਾਣੇ ਫੇਸ ਦੇ ਉੱਤੇ ਫਾਇਰ।
ਰਾਣੇ ਦੇ ਤਾਂ ਇੰਨੀ ਜਗ੍ਹਾ 'ਚ ਖੂਨੇ ਖੂਨਾ ਸਾਰਾ ਖਿੰਡਿਆ ਪਿਆ ਸੀ, ਚੱਕ ਕੇ ਗੱਡੀ 'ਚ ਬਿਠਾ ਕੇ ਆਇਆ ਹੁਣ ਬਾਅਦ ਚੋਂ। ਆ ਵੈਗਨਰ ਗੱਡੀ 'ਚ ਭੇਜਿਆ, ਨਾਲ ਇੱਕ ਮੁਲਾਜ਼ਮ ਭੇਜੀ, ਇੱਕ ਮੁੰਡਾ ਪਿੱਛੇ ਬਿਠਾਇਆ, ਬੂਟ ਬਾਟ 'ਚ ਪਾਏ ਤੇ ਉਹ ਲੰਬਾ ਪਾਇਆ, ਇੱਕ ਉਹਦੇ ਮੁੰਡਾ ਉੱਪਰ ਬਹਿ ਕੇ ਗਿਆ, ਉਹਦੀ ਹਸਪੀਟਲ ਲੈ ਗਏ ਜੀ।
ਤੁਹਾਡੀ ਗੱਲ ਤੋਂ ਇੱਕ ਗੱਲ ਸਮਝ ਲੱਗੀ ਕਿ ਉਹਨਾਂ ਨੂੰ ਪਹਿ ਉਹਨਾਂ ਦਾ ਟਾਰਗੇਟ ਰਾਣਾ ਹੀ ਸੀਗਾ। ਉਹਨਾਂ ਨੇ ਆ ਕੇ ਆ ਕੇ ਮੂੰਹ ਢੱਕਿਆ ਉਹਦਾ ਕ- ਕੱਪੜੇ ਦੇ ਨਾਲ।
ਟਾਰਗੇਟ ਰਾਣੇ ਦੀ ਬਾਈ। ਮੂੰਹ ਕਾਲੇ ਰੰਗ ਦਾ ਕੱਪੜਾ ਪਾਇਆ ਉਹਦੇ ਨਾਲ, ਉਹ ਤੋਰਿਆ ਉਹ ਵੀ ਕੱਪੜਾ, ਇੱਥੇ ਮੂੰਹ ਉਹਦਾ ਬਾਅਦ ਚ ਨੰਗਾ ਗਿਆ, ਮੂੰਹ ਉਹਦਾ ਪੂਰਾ ਲੁਕੋਤਾ, ਕਾਲੇ ਕੱਪੜੇ ਨਾਲ ਕਵਰ ਕਰਤਾ। ਸਾਨੂੰ ਲੱਗਿਆ ਵੀ ਕਿਤੇ ਯਾਰ ਦੋਸਤ ਹੋਣਾ, ਜਿਵੇਂ ਆ ਬਾਈ ਖੜਾ, ਇੰਨਾ ਕੁ ਦਸ ਕੁ ਮੀਟਰ ਦਾ ਫਾਸਲਾ ਸੀਗਾ ਬਸ।
ਕੀ ਲੱਗਦਾ ਵੀ ਕਬੱਡੀ
ਉਹ ਇਕੱਲੇ ਹੀ ਟਾਰਗੇਟ ਕਰਿਆ ਇਹਨਾਂ, ਗਰਾਊਂਡ 'ਚ ਨਾ ਗੋਲੀਆਂ ਚਲਾਤੀਆਂ ਵਾਲਿਆਂ।
ਇਸ ਤਰੀਕੇ ਮਤਲਬ ਇਸ ਤਰੀਕੇ ਤੁਹਾਨੂੰ ਲੱਗਦਾ ਵੀ ਕਬੱਡੀ ਪੰਜਾਬ ਦੀ।
ਹਾਂਜੀ ਬਈ, ਖਬਰ ਤੁਸੀਂ ਪੂਰੀ ਸੁਣੀ ਲਈ ਹੈ। ਇਹ ਜਿਹੜੇ ਮੌਕੇ ਤੇ ਮੌਜੂਦ ਸੀ ਇਹ ਨੌਜਵਾਨ ਜਿਹੜਾ ਦੱਸ ਰਿਹਾ, ਇਹਨਾਂ ਵੱਲੋਂ ਦੱਸਿਆ ਕਿ ਵੀ ਇਕੱਲੇ ਸਿਰਫ ਉਸੇ ਨੂੰ ਟਾਰਗੇਟ ਕਰਿਆ ਗਿਆ। ਤਾਂ ਹੁਣ ਪੋਸਟ ਪਾ ਕੇ ਆਪਣੀ ਜ਼ਿੰਮੇਵਾਰੀ ਲੈਤੀ ਜਾਂਦੀ ਵੀ ਅਸੀਂ ਮਾਰਿਆ, ਇਹਨਾਂ ਨੇ ਸਿੱਧੂ ਮੂਸੇਵਾਲੇ ਨੂੰ ਮਾਰਿਆ ਸੀ, ਉਹਨਾਂ ਦਾ ਸਾਥ ਦਿੱਤਾ ਕਾਤਲਾਂ ਦਾ, ਤਾਂ ਅਸੀਂ ਇਸ ਕਰਕੇ ਮਾਰਿਆ। ਤਾਂ ਹੁਣ ਤੁਹਾਡਾ ਕੀ ਕਹਿਣਾ? ਇੱਕ ਪਾਸੇ ਪੰਜਾਬ 'ਚ ਸਾਡੇ ਬਈ ਕਬੱਡੀ ਦਿਨ ਬ ਦਿਨ ਲੋਕ ਡਰਨਗੇ ਵੀ ਹੁਣ, ਕਿਉਂਕਿ ਬਹੁਤ ਜ਼ਿਆਦਾ ਘਟਨਾਵਾਂ ਵਾਪਰੀਆਂ। ਤੇ ਹੁਣ ਇਹ ਦੱਸੋ, ਸੰਦੀਪ ਨੰਗਲ ਅੰਬੀਆਂ, ਹੋਰ ਵੀ ਕਈ ਖਿਡਾਰੀ ਮਾਰ ਦਿੱਤੇ ਜਾਂਦੇ ਆ, ਪਤਾ ਨਹੀਂ ਕਿੰਨੇ ਕੁ ਹਜੇ ਹੋਰ ਮਰਨਗੇ। ਤਾਂ ਇਹ ਮਾਮਲੇ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਬਈ ਸਾਡੇ ਪੰਜਾਬ ਦੇ ਵਿੱਚ ਕਬੱਡੀ ਦਾ ਇਹ ਇਸ ਲੋਟ ਤਾਂ ਨਾਮੋ ਨਿਸ਼ਾਨ ਹੀ ਮਿਟ ਜੂਗਾ? ਕਿਉਂਕਿ ਗੈਂਗਸਟਰਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਤੁਹਾਡੀ ਜੇ ਕਿਤੇ ਹੁੰਦੀ ਹੈ ਤਾਂ ਉਰਾਂ ਪਰਾਂ ਵੀ ਮਾਰ ਸਕਦੇ, ਨਾ ਕਿ ਤੁਸੀਂ ਗਰਾਊਂਡਾਂ ਦੇ ਵਿੱਚ।